ਅੱਜ ਜੈਨੇਸਿਸ ਅਮੰਦੀਪ ਹਸਪਤਾਲ ਮੋਗਾ ਰੋਡ ਫਿਰੋਜ਼ਪੁਰ ਵਿਖੇ ਅਸੀਂ ਇੱਕ ਆਡੀਓਮੈਟਰੀ ਟੈਸਟ ਤੇ ਹੈਰਿੰਗ ਐਡਸ ਦੇ ਕਲੀਨਿਕ ਦੀ ਸ਼ੁਰੂਆਤ ਕੀਤੀ ਹੈ ਜॉय ਆਫ ਹੈਰਿੰਗ ਕੰਪਨੀ ਦੇ ਸਹਿਯੋਗ ਨਾਲ ਪਹਿਲਾਂ ਇੱਥੇ ਦੇ ਬਸਨੀਕਾਂ ਨੂੰ ਨਾ ਆਪਣੇ ਕੰਨ ਜਾਂ ਕੱਟ ਸੁਣਾਈ ਨਹੀਂ ਦਿੰਦੀਆਂ ਜੋ ਵੀ ਸਮੱਸਿਆਵਾਂ ਸੀ ਉਹਦੇ ਟੈਸਟ ਕਰਾਉਣ ਲਈ ਵੱਡੇ ਸ਼ਹਿਰ ਵਾਲੇ ਪਾਸੇ ਜਾਣਾ ਪੈਂਦਾ ਸੀ ਜਿਹਦੇ ਨਾਲ ਆਪਣੇ ਲੋਕਲ ਲੋਕਾਂ ਦਾ ਸਮਾਂ ਤੇ ਪੈਸਾ ਦੋਨੋਂ ਕਾਫੀ ਲੱਗਦੇ ਸੀ ਹੁਣ ਅਸੀਂ ਆਪਣੇ ਹਸਪੀਟਲ ਦੇ ਅੰਦਰ ਹੀ ਜॉय ਆਫ ਹੈਰਿੰਗ ਕੰਪਨੀ ਦੇ ਨਾਲ ਕੋਲਾਬੋਰੇਟ ਕਰਕੇ ਹਰ ਤਰ੍ਹਾਂ ਦੇ ਜਿਹੜੇ ਹੈ ਕੰਨਾਂ ਦੇ ਟੈਸਟ ਉਹ ਵੀ ਇੱਥੇ ਹੀ ਅੰਦਰ ਇਨ ਹਾਊਸ ਹੋ ਸਕਣਗੇ ਔਰ ਜਿਹੜੀਆਂ ਹੈਰਿੰਗ ਏਡਸ ਨੇ ਕੱਟ ਸੁਣਾਈ ਦੇਣ ਵਾਲੀਆਂ ਮਸ਼ੀਨਾਂ ਨੇ ਜਿਹੜੀਆਂ ਉਹਦੀਆਂ ਹਰ ਤਰ੍ਹਾਂ ਦੀ ਫੈਸਿਲਿਟੀ ਉਹ ਮਸ਼ੀਨਾਂ ਦੇ ਟੈਸਟ ਕਰਨੇ ਸੈਂਪਲਸ ਲੈਣੇ ਔਰ ਤਾ ਉਮਰ ਉਹਨਾਂ ਮਸ਼ੀਨਾਂ ਦੀ ਟਿਊਨਿੰਗ ਪ੍ਰੋਗਰਾਮਿੰਗ ਸਰਵਿਸਿੰਗ ਉਹਦੇ ਲਈ ਹੁਣ ਆਪਾਂ ਨੂੰ ਬਾਹਰ ਨਹੀਂ ਜਾਣਾ ਪਵੇਗਾ ਫਲੋਸਪੁਰ ਦੇ ਇਸੇ ਜੈਨੇਸਿਸ ਅਮਨਦੀਪ ਹਸਪਤਾਲ ਵਿਖੇ ਹੀ ਉਹ ਜਿਹੜੀਆਂ ਕੰਨਾਂ ਦੀਆਂ ਸੁਣਨ ਵਾਲੀਆਂ ਮਸ਼ੀਨਾਂ ਨੇ ਉਹਨਾਂ ਦੀ ਸਰਵਿਸਿੰਗ ਟਿਊਨਿੰਗ ਪ੍ਰੋਗਰਾਮਿੰਗ ईएनटी ਕੰਸਲਟੇਸ਼ਨ ਉਹ ਸਾਰਾ ਕੁਝ ਹੁਣ ਜੈਨੇਸਿਸ ਅਮਨਦੀਪ ਹਸਪਤਾਲ ਵਿਖੇ ਹੀ ਹੋ ਸਕੇਗਾ ਸਾਡੇ ਹਸਪਤਾਲ ਵਿੱਚ ਡਾਕਟਰ ਵਿਗਨੇਸ਼ ਜਿਹੜੇ ਨੇ ईएनटी ਸਰਜਨ ਉਹ ਆਲਰੇਡੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਹਰ ਤਰ੍ਹਾਂ ਦੀਆਂ ਕੰਨ ਦੀਆਂ ਨੱਕ ਅਤੇ ਗਲੇ ਦੀਆਂ ਬਿਮਾਰੀਆਂ ਸੰਬੰਧੀ ਇਲਾਜ ਅਤੇ ਸਰਜਰੀਜ਼ ਪ੍ਰੋਸੀਜਰਸ ਉਹ ਸਾਰੇ ਅਸੀਂ ਆਲਰੇਡੀ ਇੱਥੇ ਕਰ ਰਹੇ ਹਾਂ ਅੱਜ ਅਸੀਂ ਸੀਨੀਅਰ ਸਿਟੀਜ਼ਨ ਕਾਉਂਸਲ ਦੇ ਸਹਿਯੋਗ ਨਾਲ ਉਹਨਾਂ ਦੇ ਪ੍ਰਧਾਨ ਜੀ ਸ਼੍ਰੀ ਪੀਡੀ ਸ਼ਰਮਾ ਜੀ ਉਹਨਾਂ ਦੀ ਪੂਰੀ ਟੀਮ ਦੇ ਸ਼ੁਭ ਹੱਥੋਂ ਅਸੀਂ ਇਸ ਜॉय ਆਫ ਹੀਅਰਿੰਗ ਹੀਅਰਿੰਗ ਇਟ ਕਲੀਨਿਕ ਦਾ ਅੱਜ ਉਦਘਾਟਨ ਕੀਤਾ ਹੈ ਔਰ ਅਸੀਂ ਇੱਕ ਆਪਣੇ ਸ਼ੁਕਰਾਨੇ ਵਜੋਂ ਤੇ ਸਮਾਜ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਅਸੀਂ ਸੀਨੀਅਰ ਸਿਟੀਜ਼ਨ ਕਾਉਂਸਲ ਦੇ ਜਿੰਨੇ ਵੀ ਸਾਡੇ ਸਤਕਾਰਯੋਗ ਬਜ਼ੁਰਗ ਨੇ ਉਹਨਾਂ ਦੇ ਅਸੀਂ ਪ੍ਰਿਵਿਲੇਜ ਕਾਰਡਸ ਅੱਜ ਬਣਾ ਕੇ ਦਿੱਤੇ ਨੇ ਜਿਹਦੇ ਤਹਿਤ ਉਹਨਾਂ ਨੂੰ ਹਰ ਤਰ੍ਹਾਂ ਦੀ ਹਸਪੀਟਲ ਦੀ ਸਹੂਲਤ ਚਾਹੇ ਉਹ ਓਪੀਡੀ ਹੋਵੇ ਕਿਸੇ ਤਰ੍ਹਾਂ ਦੇ ਬਲੱਡ ਟੈਸਟ ਹੋਣ ਐਕਸ-ਰੇ ਸੀਟੀ ਐਮਆਰਆਈ ਅਲਟਰਾਸਾਉਂਡ ਜਾਂ ਕੋਈ ਵੀ ਕਿਸੇ ਤਰ੍ਹਾਂ ਦੇ ਪ੍ਰੋਸੀਜਰ ਆਪਰੇਸ਼ਨ ਉਹਨਾਂ ਸਭ ਵਿੱਚ ਉਹਨਾਂ ਨੂੰ ਖਾਸ ਰਿਆਇਤਾ ਡਿਸਕਾਊਂਟਸ ਆਫਰ ਕੀਤੇ ਜਾਣਗੇ ਔਰ ਅਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਲਈ ਸਾਥ ਸੰਭਾਲ ਲਈ ਹਮੇਸ਼ਾ ਅਵੇਲੇਬਲ ਆ ਸਾਡਾ ਹਸਪਤਾਲ ਜਿੱਥੇ ਵੀ ਬਜ਼ੁਰਗਾਂ ਦੀ ਸੇਵਾ ਦੇ ਵਿੱਚ ਯੋਗਦਾਨ ਪਾ ਸਕੇਗਾ ਅਸੀਂ ਸੀਨੀਅਰ ਸਿਟੀਜ਼ਨ ਕਾਉਂਸਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ ਥੈਂਕ ਯੂ ਜਿਸ ਇਸ ਜਮਨਦੀਪ ਫਾਸਕਰੀ ਸਾਥ ਕੋਲੈਬੋਰੇਟ ਕਰਕੇ ਅ ہمیں ਬਹੁਤ ਅੱਛਾ ਲੱਗ ਰਿਹਾ ਹੈ और हम इस कंपनी का गोल है और जेनेसिस अमनदीप का भी एक गोल है कि हर मेडिकल फैसिलिटी वहाँ तक पहुँचाई जाए जहाँ छोटे शहरों में जहाँ पे लोगों के पास फैसिलिटी नहीं है ताकि उनको ज़्यादा दूर तक ना जाना पड़े और जॉय फिरिंग का भी यही है अगर आप देखेंगे तो हमारी जो जितनी ब्रांचेज हैं सब छोटी छोटी जगह हैं और पूरे पंजाब में हैं ताकि लोगों को दूर दूर तक ट्रैवल ना करना पड़े और सारी फैसिलिटीज़ उनको वहीं मिले अच्छा पेशेंट के लिए क्या खास रहेगा सर आपके संबंधी हॉस्पिटल में आएंगे पर उनके लिए क्या खाता है देखिए एक तो ग्लोबल स्टैंडर्ड्स की इनको ट्रीटमेंट मिलेगा जो मतलब ग्लोबली मिलता है हमारा एस बहुत ही स्ट्रिक्ट है और जैसे कि जेने से संबंधित हॉस्पिटल के मैनेजमेंट ने रिक्वेस्ट किया है कि हम लाइफ टाइम फ्री सर्विसेज देंगे फाइन ट्यूनिंग या प्रोग्रामिंग की किसी को अगर कान की मशीन लगती है तो और कुछ जैसे जो बच्चे हैं बोल नहीं पाते हैं डिलेड स्पीच होता है ऑटिज्म है उन सब की भी फैसिलिटी हमने यहाँ पे प्रोवाइड की है तो जिन्होंने भी हमारे जन से हॉस्पिटल में अगर मशीन लगाते हैं काम की तो वो कभी भी आए पूरी ज़िंदगी में या जब तक मशीन उनके पास है उनसे कोई भी कंसल्टेशन फ़ीस नहीं लिया जाएगा उनको भी में ही सारी सलाह और, और प्रोग्रामिंग की जाएगी इधर हम हॉस्पिटल के अंदर हम सारे का फैसिलिटीज दे रहे सारे हियरिंग टेस्ट हेयरिंग एड सब कुछ अंदर ही मिल जाएगा इन हाउस हेयरिंग टेस्ट में हमको ऑडियोमेट्री और टिम्पनोमेट्री ऑटोकमिशन एंड बेरा अपॉइंटमेंट बेसिस पे उसके अलावा स्पीच थेरेपी सब कुछ मिल जाएगा एंड ही बात करना हो हेरिंग एड्स हम सब हर वेराइटी में मिल जाएंगे लोकल वेरा से इंटरनेशनल हेरिंग एड्स सब कुछ मिल जाएंगा बहुत अच्छा में। तो तो को सब क्या benefit मिलेगा जो हेयर uh, करेंगे hearing तो एक्चुअली ब्रांडेड हेयर तो हर जगह पर मिलता है बट हमारा हमारे से लेने में क्या फायदा है हम पेशेंट को लाइफ टाइम सर्विस फ्री में देंगे अपने एक बार हीयरिंग एड हमसे ले लिया अब उसका रिपेयर कॉस्ट कोई प्रॉब्लम आ गया और कोई सर्विस करना हम उसको फ्री ऑफ कॉस्ट दे देंगे आपको कहीं भी जाने का कोई ज़रूरत नहीं है हमारे हॉस्पिटल में आके हमारा ऑडियोलॉजिस्ट से बात करके हैंड ओवर कर दो फिर वो रिपेयर करके आपको वापस मिल जाएगा एंड बिकॉज जोया फेयरिंग के साथ हम टाइप कर रहे हैं सो जोया फेयरिंग का और शोरूम में भी ये फैसिलिटीज़ आप यूज़ कर सकते ਸੰਬੰਧਿਤ ਪੋਸਟ ਬਾਰੇ ਬੋਲਦਾ ਹਾਂ ਸੀਨੀਅਰ ਸਿਕਜ਼ਮ ਨੂੰ ਸਭ ਕੀ ਸਹੂਲਤਾਂ ਮੰਗੜੀਆਂ ਉਹ ਮੁਹੱਈਆ ਕਰਾਈਆਂ ਗਈਆਂ ਹਾਂ ਜੀ ਇੱਕੋ ਇਸ ਤਰ੍ਹਾਂ ਅੱਜ ਅਸੀਂ ਸੀਨੀਅਰ ਸਿਟੀਜ਼ਨ ਕਾਉਂਸਲ ਦੀ ਪੂਰੀ ਟੀਮ ਹਸਪੀਟਲ ਦੇ ਵਿੱਚ ਆ ਕੇ ਅਸੀਂ ਇਹ ਮਹਿਸੂਸ ਕੀਤਾ ਹੈ ਬਈ ਫਿਰੋਜ਼ਪੁਰ ਦੇ ਵਿੱਚ ਅਮਨਦੀਪ ਹਸਪੀਟਲ ਜਿਹੜਾ ਡਿਫਰੈਂਟ ਟਾਈਪ ਦੀਆਂ ਸਾਨੂੰ ਸੇਵਾਵਾਂ ਦੇ ਰਿਹਾ ਹੈ ਔਰ ਫਿਰੋਜ਼ਪੁਰ ਦੇ ਵਿੱਚ ਇਸ ਦੀ ਸੱਚਮੁੱਚ ਲੋੜ ਸੀ ਕਿਉਂਕਿ ਫਿਰੋਜ਼ਪੁਰ ਭਾਵੇਂ ਪਛੜਿਆ ਹੋਇਆ ਇਲਾਕਾ ਹੀ ਕਹਿ ਸਕਦੇ ਆ ਪਰ ਇੱਥੇ ਕੋਈ ਹੈਲਥ ਦੀਆਂ ਜਾਂ ਐਜੂਕੇਸ਼ਨਲ ਡਿਫਰੈਂਟ ਟਾਈਪ ਦੀਆਂ ਕੋਈ ਫੈਸਿਲਿਟੀਆਂ ਪ੍ਰੋਪਰਲੀ ਸੀ ਹੈਗੀਆਂ ਸੋ ਜਿਵੇਂ ਐਜੂਕੇਸ਼ਨ ਦਾ ਡੀਸੀ ਬਾਡਰ ਗਰੁੱਪ ਆਫ ਸਕੂਲਸ ਨੇ ਅੱਛਾ ਕੰਮ ਕੀਤਾ ਉਸੇ ਤਰ੍ਹਾਂ ਹੀ ਆਮਨਦੀਪ ਹਸਪੀਟਲ ਨੇ ਫਿਰੋਜ਼ਪੁਰ ਦੇ ਵਿੱਚ ਐਡਾ ਇਨਫਰਾਸਟ੍ਰਕਚਰ ਲਿਆ ਕੇ ਔਰ ਲੋਕਾਂ ਨੂੰ ਇਨੀ ਹੈਲਥ ਕੇਅਰ ਸੰਬੰਧੀ ਫੈਸਿਲਿਟੀ ਦਿੱਤੀਆਂ ਨੇ ਇੱਕ ਬਹੁਤ ਹੀ ਵੱਡਾ ਫਿਰੋਜ਼ਪੁਰ ਵਾਸਤੇ ਤੋਹਫਾ ਹੈ ਔਰ ਇਸ ਤੋਂ ਵੀ ਇਲਾਵਾ ਜੇ ਮੈਂ ਗੱਲ ਕਰਾਂ ਸੀਨੀਅਰ ਸਿਟੀਜਨ ਦੀ ਕੋ ਮੇਰੀ ਬਹੁਤ ਵੱਡੀ ਐਨਜੀਓ ਹੈਗੀ ਹੈ ਔਰ ਸਾਨੂੰ ਜਦੋਂ ਕਦੇ ਕਿਉਂਕਿ ਆਮ ਤੌਰ ਤੇ ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਹੈ ਉਹ ਬਜ਼ੁਰਗ ਇਸ ਏਜ ਵਿੱਚ 올 ਏਜ ਵਿੱਚ ਹੁੰਦੀ ਹੈ ਕਾ ਜਦੋਂ ਕਿਤੇ ਸਾਡੂ ਇਹ ਸਮੱਸਿਆ ਆਂਦੀ ਏ ਤਾਂ ਅਸੀਂ ਸਾਨੂੰ ਫਿਰ ਕੋਈ ਨਜ਼ਰ ਨਹੀਂ ਆਂਦਾ ਫਿਰੋਜ਼ਪੁਰ ਦੇ ਵਿੱਚ ਅਸੀਂ ਬਾਹਰ ਭੱਜਦੇ ਸੀਗਾ ਤਾਂ ਹੁਣ ਸਾਡੇ ਵਾਸਤੇ ਇੱਕ ਚਾਨਣ ਮੋੜਾ ਬਣ ਗਿਆ ਅਮਨਦੀਪ ਹਸਪੀਟਲ ਜਦੋਂ ਸਾਨੂੰ ਕੋਈ ਸਮੱਸਿਆ ਆਂਦੀ ਏ ਤਾਂ ਅਸੀਂ ਭੱਜ ਕੇ ਅ ਬਜਾਏ ਕਿਤੇ ਬਾਹਰ ਭੱਜ ਜਾਂਦੇ ਚਾਹੇ ਲੁਧਿਆਣਾ ਹੈ ਚਾਹੇ ਬਿਸ਼ਨੜਾ ਹੈ ਚਾਹੇ ਕੌਮਰਤਸਰ ਕੋਈ ਬਜਾਏ ਅਸੀਂ ਫਿਰੋਜ਼ਪੁਰ ਦੇ ਵਿੱਚ ਹੀ ਅਮਨਦੀਪ ਹਸਪੀਟਲ ਦੇ ਵਿੱਚ ਉਹ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਮਿਲ ਜਾਂਦੀਆਂ ਨੇ ਔਰ ਫਿਰ ਐਸਟੋ ਦੇ علاوہ ਅੱਜ ਆ ਕੇ ਮੈਨੂੰ ਇਹ ਪਤਾ ਲੱਗਾ ਬਈ ਬਹੁਤ ਜ਼ਿਆਦਾ ਫੈਸਿਲਿਟੀਆਂ ਔਰ ਉਹਨਾਂ ਤੋਂ ਜਿਹੜੇ ਬਾਹਰ ਸ਼ਹਿਰਾਂ ਦੇ ਵਿੱਚ ਫੈਸਿਲਿਟੀ ਮਿਲਦੀਆਂ ਉਹ ਤੋਂ ਸਸਤੀਆਂ ਔਰ ਵਧੀਆ ਫੈਸਿਲਿਟੀਆਂ ਇੱਥੇ ਮਿਲਦੀਆਂ ਨੇ ਤੋਂ ਮੈਂ ਅਮਨਦੀਪ ਹਸਪੀਟਲ ਦਾ ਆਪਣੇ ਪੂਰੀ ਟੀਮ ਵੱਲੋਂ ਥੈਂਕਸ ਕਰਦਾ ਬਈ ਇਹਨਾਂ ਨੇ ਫਿਰੋਜ਼ਪੁਰ ਦੇ ਵਿੱਚ ਆ ਕੇ ਸਾਡੇ ਜ਼ਰੂਰਤ ਜਿਹੜੀ ਸੀਗੀ ਉਹਦੇ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਔਰ ਪਰਮਾਤਮਾ ਅਗੇ ਅਰਦਾਸ ਕਰਾਂਗਾ ਵੀ ਇਹ ਜਿਹੜਾ ਹੈ ਇਸ ਤਰ੍ਹਾਂ ਹੀ ਕਾਮਯਾਬ ਹੋਵੇ ਔਰ ਫੈਸਿਲਿਟੀ ਦਿੰਦੇ ਰਹਿਣ ਔਰ ਕਰਮ ਕਰਮ ਦੇ ਕੰਮਾਂ ਦੇ ਵਿੱਚ ਵੀ ਪੱਧਰ ਚੜ ਕੇ ਜਿਹੜਾ ਹੈ ਉਹ ਹਿੱਸਾ ਪਾਉਣ ਔਰ ਦੇਖ ਰ ਕੋਈ ਲੋੜਵੰਦ ਆ ਜਾਂਦਾ ਹੈ ਚਾਹੇ ਸੀਨੀਅਰ ਸਿਟਜੰਦਾ ਤਾਂ ਉਹਨਾਂ ਦੇ ਵਾਸਤੇ ਇੱਕ ਸਪੈਸ਼ਲ ਜਿਹੜਾ ਹੈ ਫੈਸਿਲਿਟੀ ਜਾਂ ਪਰਸੈਂਟੇਜ ਜਿਹੜੀ ਹੈ ਉਹ ਦੇਣ ਬਹੁਤ-ਬਹੁਤ ਵਧੀਆ ਗੱਲ ਹੈ ਅਸੀਂ ਇਸ ਅਮਨਦੀਪ ਹਸਪੀਟਲ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਅਭਿਸ਼ੇਕ ਕਰੋੜਾ ਜੀ ਜਿਨ੍ਹਾਂ ਨਾਲ ਸਾਡੇ ਪਿਓ ਪੁੱਤਰਾਂ ਦੇ ਰਿਲੇਸ਼ਨ ਨੇ ਉਹਨਾਂ ਨੇ ਇੱਡਾ ਵੱਡਾ ਫਿਰੋਜ਼ਪੁਰ ਨੂੰ ਗਿਫਟ ਦਿੱਤਾ ਹੈ ਤਾਂ ਮੈਂ ਪਰਮਾਤਮਾ ਕੇ ਅਰਦਾਸ ਕਰਾਂਗਾ ਕਿ ਸਾਡੇ ਇਹ ਬੇਟਾ ਅਭਿਸ਼ੇਕ ਕਰੋੜਾ ਜੀ ਜਿਹੜੇ ਨੇ ਇਹਨਾਂ ਨੂੰ ਲੰਬੀ ਉਮਰ ਮਿਲੇ ਔਰ ਤੰਦਰੁਸਤ ਰਹਿਣ ਔਰ ਸਾਡੀ ਬਜ਼ੁਰਗਾਂ ਦੀ ਸੇਵਾ ਇਵੇਂ ਕਰਦੇ ਰਹਿਣ ਔਰ ਉਹਨਾਂ ਦੀ ਜਿਹੜੀ ਭਾਵਨਾਵਾਂ ਨੇ ਉਹ ਬਜ਼ੁਰਗਾਂ ਨਾਲ ਜਿਹੜੇ ਇਹਨਾਂ ਪਿਆਰ ਹੈ ਉਹ ਬਣਿਆ ਰਵੇ ਮੈਂ ਚਾਹਾਂਗਾ ਕਿ ਇਸ ਹਸਪੀਟਲ ਅਮਨ ਹੌਤ ਅਮਨ ਦੀ ਹਸਪੀਟਲ ਵੱਲੋਂ ਇੱਕ ਸੀਨੀਅਰ ਸਰਜਨ ਨੂੰ ਪ੍ਰਵੀਲੇਜ ਕਾਰਡ ਦਿੱਤਾ ਗਿਆ ਉਹ ਪ੍ਰਵੀਲੇਜ ਕਾਰਡ ਦੇਣ ਦਾ ਮਕਸਦ ਇਹ ਆ ਬਈ ਜਦੋਂ ਕਦੇ ਕੋਈ ਮੁਸ਼ਕਲ ਆਦੀ ਹੈ ਤਾਂ ਸਭ ਤੋਂ ਪਹਿਲੇ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਟ੍ਰੀਟਮੈਂਟ ਮਿਲੇ ਤਾਂ ਦੂਸਰਾ ਉਹਨਾਂ ਨੂੰ ਜਿਹੜੇ ਆਮ ਲੋਕਾਂ ਨਾਲੋਂ ਹਟ ਕੇ ਇੱਕ ਵਧੀਆ ਤੇ ਔਰ ਕੰਸੈਸ਼ਨਲ ਰੇਟ ਤੇ ਮਿਲੇ ਸੋ ਇਹ ਕਾਰਡ ਸਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਜਿਹੜਾ ਹੈ ਔਰ ਜ਼ਰੂਰੀ ਡਾਕੂਮੈਂਟ ਬਣ ਜਾਏਗਾ ਔਰ ਜਦੋਂ ਕਦੇ ਵੀ ਇਹ ਸਮੱਸਿਆ ਆਂਦੀ ਹੈ ਸਾਡੇ ਇਹਨਾਂ ਨੇ ਨਾਲ-ਨਾਲ ਪ੍ਰਿਵਿਲੇਜ ਕਾਰਡ ਦੇ ਨਾਲ ਸਾਡੇ ਪਰਿਵਾਰ ਵੀ ਅਟੈਚ ਕਰ ਲੈਨੇ ਇਹ ਹੋਰ ਵੀ ਵਧੀਆ ਗੱਲ ਹੈ ਜੋ ਮੈਂ ਇਸ ਉਪਰਾਲੇ ਵਾਸਤੇ ਅਮਨਦੀਪ ਹਸਪੀਟਲ ਦਾ ਔਰ ਖਾਸ ਤੌਰ ਤੇ ਅਭਿਸ਼ੇਕ ਅਰੋੜਾ ਜੀ ਦਾ ਧੰਨਵਾਦ ਕਰਨਾ ਕਿ ਇਹਨਾਂ ਨੇ ਇੱਥੇ ਸਾਨੂੰ ਇਸ ਤਰ੍ਹਾਂ ਦੀਆਂ ਫੈਸਿਲਿਟੀਆਂ ਇਸ ਤਰ੍ਹਾਂ ਪਿਆਰ ਦਿੱਤਾ ਹੈ ਕਿ ਉਹ ਪਰਮਾਤਮਾ ਕਰੇ ਪਿਆਰੇਵੇਂ ਬਣਿਆ ਰਵੇ